ਦੇਖੋ ਜੀ, ਪਰਿਵਾਰ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਵਾ ਕੇ ਗਏ ਜਾਂਦੇ ਵੀ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਤੁਹਾਡੇ ਨਾਲ ਹਮੇਸ਼ਾ ਖੜਾ ਰਵਾ ਤੇ ਖੜਾ ਰਹੇਗਾ, ਤੇ ਅਸੀਂ ਇਹਨਾਂ ਦਾ ਘਰੇ ਆਇਆਂ ਦਾ ਧੰਨਵਾਦ ਕਰਦੇ ਜਾਂਦੇ। ਬਾਕੀ ਪੂਰਨ ਤੌਰ ਤੇ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਜੋ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਅਸੀਂ ਮੂਹਰੇ ਲੱਗ ਕੇ ਚੱਲਾਂਗੇ ਜਾਂਦੇ। ਕਈ ਕਾਰਨ ਸੀਗੇ ਜਾਂਦੇ, ਬਾਕੀ ਉਹ ਹੁਣ ਕਈ ਕ- ਪੱਖ ਰਹਿੰਦੇ ਸੀਗੇ ਜਾਂਦੇ, ਉਹਦੇ ਵਿੱਚ ਦੇਰੀ ਹੋਈ ਜਾਂਦੇ।
ਹੁਣ ਤੁਹਾਨੂੰ ਕੀ ਵਿਸ਼ਵਾਸ ਹੈ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਹੁਣ ਜੋ ਆਪਾਂ ਕਾਨੂੰਨੀ ਤੌਰ ਤੇ ਕਰਾਂਗੇ ਜਾਂਦੇ, ਜੋ ਰਹਿ- ਜੋ ਹੋਇਆ ਕਾਨੂੰਨੀ ਤੌਰ ਤੇ ਕਰਾਂਗੇ ਜਾਂਦੇ।
ਤੁਹਾਨੂੰ ਅਕਾਲੀ ਅਕਾਲੀ ਦਲ ਔਰ ਐਸਜੀਪੀਸੀ ਜੋ ਮੁਹਿੰਮ ਚਲਾ ਰਹੀ ਹੈ ਇਸ ਲਈ ਇਨਸਾਫ ਲਈ, ਉਹ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ?
ਦੇਖੋ ਜੀ, ਹੁਣ ਪੂਰਾ ਪੂਰਨ ਵਿਸ਼ਵਾਸ ਦਵਾ ਕੇ ਜਾਂਦੇ ਤੇ ਕਹਿੰਦੇ ਵੀ ਪੂਰਾ ਕਰਾਂਗੇ ਜਾਂਦੇ, ਤੁਹਾਡੇ ਨਾਲ ਮੋਢੇ ਨੂੰ ਮੋਢਾ ਜੋੜ ਕੇ ਖੜਾਂਗੇ ਜਾਂਦੇ।
ਅੱਜ ਜਥੇਦਾਰ ਕਾਉਂਕੇ ਸਾਹਿਬ ਜੀ ਦੇ, ਸਿੰਘ ਸਾਹਿਬ ਜੀ ਦੇ ਘਰੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਅਸੀਂ ਆਏ ਹਾਂ। ਪਰਿਵਾਰ ਨੂੰ ਮਿਲ ਕੇ ਉਹਨਾਂ ਦੀ ਸਾਰੀ ਗੱਲ ਜੋ ਹੈ ਉਹ ਸਾਰੀ ਸਮਝੀ ਹੈ ਤੇ ਅਸੀਂ ਪਹਿਲੇ ਵੀ ਆ ਪਰਿਵਾਰ ਪੰਥ ਦਾ ਪਰਿਵਾਰ ਹੈ ਤੇ ਅਕਾਲੀ ਦਲ ਦਾ ਪਰਿਵਾਰ ਹੈ, ਤੇ ਮੈਂ ਅ, ਸਾਰੇ ਪਰਿਵਾਰ ਨਾਲ ਮੈਂ ਤੇ ਪ੍ਰਧਾਨ ਸਾਹਿਬ, ਐਸਜੀਪੀਸੀ ਪ੍ਰਧਾਨ ਸਾਹਿਬ ਨੇ ਅ, ਪੂਰਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਜ- ਜੋ ਕੁਝ ਵੀ ਲੀਗਲ ਹੋ ਸਕਦਾ ਹੈ, ਅਸੀਂ ਟੌਪ ਦੀ ਟੀਮ ਕ੍ਰੀਏਟ ਕਰਕੇ ਅਸੀਂ ਤਹਿ ਤੱਕ ਜਾਵਾਂਗੇ ਤੇ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਪਰਿਵਾਰ ਨੂੰ, ਉਦੋਂ ਤੱਕ ਸ- ਸਮੁੱਚਾ ਅਕਾਲੀ ਦਲ ਤੇ ਐਸਜੀਪੀਸੀ ਦੀ ਟੀਮ ਅਸੀਂ ਲਗਾਤਾਰ ਜੋ ਜੋ ਸਾਨੂੰ ਕਿਤੇ ਵੀ ਜਾਣਾ ਪਏ, ਕੋਈ ਕੋਰਟ ਜਾਣਾ ਪਏ ਜਾਂ ਕੋਈ ਵੀ ਸਟੈਪ ਕਰਨਾ ਪਏ, ਅਸੀਂ ਉਹ ਚੱਕਾਂਗੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਆ, ਜਿਹੜਾ ਸਿੱਖ ਅ, ਮਤਲਬ ਵੀ ਪਰਿਵਾਰ ਵੱਲੋਂ ਜਿਹੜਾ ਅੱਜ ਇੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ, ਅਸੀਂ ਇਹਨਾਂ ਦਾ ਸਿੱਖਾਂ ਦੇ ਨਾਲ ਆ, ਸ਼੍ਰੋਮਣੀ ਕਮੇਟੀ ਦੇ ਨਾਲ ਆ ਅਸੀਂ। ਸੋ ਅਸੀਂ ਬੇਨਤੀ ਕਰਦੇ ਆ ਜਿੰਨੀਆਂ ਵੀ ਸਰ- ਆਪਣੀਆਂ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦੇ ਆ ਕਿ ਬਾਪੂ ਸਾਡਾ ਕੌਮ ਦੇ ਲੇਖੇ ਲੱਗਿਆ। ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਉਮੀਦ ਕਰਦੇ ਆ, ਵਿਸ਼ਵਾਸ ਕਰਦੇ ਆ ਉਹਨਾਂ ਤੇ, ਤਾਂ ਵੀ ਸਾਨੂੰ ਅ, ਇਨਸਾਫ ਦਵਾ ਕੇ ਦੇਣ ਤੇ ਜਿੰਨੀਆਂ ਵੀ ਇਹ ਪੰਥਕ ਵੰਡੀਆਂ ਮਤਲਬ ਵੀ ਨਾ ਪਾਓ ਇਹਦੇ ਵਿੱਚ, ਇਸ ਕੇਸ ਦੇ ਵਿੱਚ ਪੰਥਕ ਵੰਡੀਆਂ ਨਾ ਪਾਉਣ ਤਾਂ ਗੁਰੇਜ਼ ਕਰਨ ਤੇ ਦਰਬਾਰ ਸਾਹਿਬ ਇਕਜੁੱਟ ਹੋ ਕੇ ਤਾਬਿਆਂ 'ਚ ਬੈਠ ਕੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨ। ਸਾਡੀ ਇੰਨੀ ਕੁ ਬੇਨਤੀ ਆ। ਅਸੀਂ ਪਰਿਵਾਰ ਸਾਰਾ ਸ਼੍ਰੋਮਣੀ ਅਕਾਲੀ ਦੇ ਦਲ ਦੇ ਨਾਲ ਆ। ਵਾਹਿਗੁਰੂ।